ਵਿੱਚ ਨਰਮਾਈ ਆ ਜਾਂਦੀ ਆ, ਪੁਲਾਈ ਆ ਜਾਂਦੀ ਆ, ਜਿਹਦੇ ਕਰਕੇ ਫਸਲ ਦੀਆਂ ਜੜ੍ਹਾਂ ਹੈਗਾ ਕਿ 12ਵੇਂ ਦਿਨ ਝੋਨੇ ਦੀ ਫਸਲ 'ਚ ਤੁਸੀਂ jhona ਲਾਉਣ ਤੋਂ 12 ਹਿਸਾਬ ਕਿਤਾਬ ਸੇਮ ਹੀ ਰੱਖਦੇ ਹੋਏ, ਠੀਕ ਆ ਜੀ। ਜਿੱਥੇ ਭਾਰੀ ਜ਼ਮੀਨ 'ਚ ਤੁਸੀਂ 12 ਕਿੱਲੋ, ਖੇਤ ਦੇ ਵਿੱਚ ਤਾਜ਼ੇ ਭਰੇ ਹੋਏ ਪਾਣੀ ਦੇ ਅੰਦਰ ਸਰੋਂ ਦੀ ਖਲ ਦਾ 200 ਲੀਟਰ ਪਾਣੀ ਦੇ ਵਿੱਚ 15-16 ਕਿਲੋ ਸਰੋਂ ਦੀ ਖਲ 2 ਕਿਲੋ ਗੁੜ ਦੇ ਨਾਲ ਘੋਲੋ। ਦੋਹਾਂ 'ਚੋਂ ਜਿਹੜਾ ਵੀ ਤਰੀਕਾ ਫਿੱਟ ਬਹਿੰਦਾ ਹੋਵੇ, ਆਸਾਨ ਲੱਗਦਾ ਹੋਵੇ, ਉਹ ਤਰੀਕਾ ਅਪਣਾ ਕੇ ਤੁਸੀਂ ਝੋਨੇ 'ਚ ਸਰੋਂ ਦੀ ਖਲ ਪਾ ਸਕਦੇ ਹੋ। ਛੱਟੇ ਨਾਲ ਪਾ ਦਿਓ, ਬੇਸ਼ੱਕ ਪਾਣੀ ਨਾਲ ਵਗਾ ਦਿਓ, ਰਿਜ਼ਲਟ ਤੁਹਾਨੂੰ ਬਹੁਤ ਨਾਲ ਜ਼ਰੂਰ ਖੇਤ 'ਚ ਵਗਾਇਓ। ਇਹ ਸਰੋਂ ਦੀ ਖਲ ਦੇ ਰਿਜ਼ਲਟ ਨੂੰ ਦੁੱਗਣਾ ਕਰ ਦੇਗਾ ਤੇ ਨਾਲ ਦੀ ਨਾਲ ਤੁਹਾਡੀ ਜ਼ਮੀਨ ਦੇ ਵਿੱਚ ਟੌਪ ਸੋਇਲ 'ਚ ਜਿਹੜੇ ਅਣਵਰਤੇ ਜਾਂ ਅਨਅਵੇਲੇਬਲ ਫਾਰਮ ਦੇ ਵਿੱਚ ਸੂਖਮ ਪੋਸ਼ਕ ਤੱਤ ਪਏ ਆ, ਉਹਨਾਂ ਨੂੰ ਵੀ ਇਹ ਅਵੇਲੇਬਲ ਫਾਰਮ 'ਚ ਲਿਆ ਕੇ ਤੁਹਾਡੇ ਸ਼ਾਨਦਾਰ ਤਰੀਕੇ ਨਾਲ ਗਰੋ ਕਰੂਗੀ। ਉਹਦਾ ਰੰਗ, ਵੰਨ, ਕੱਦ, ਕਾਠ ਤੇ।